ਕੁਦਰਤ ਸਾਡੇ ਤੋਂ ਜ਼ਿਆਦਾ ਬਲਵਾਨ ਆ। ਇਹ ਚੀਜ਼ ਨੂੰ ਅਸੀਂ ਕਈ ਵਾਰੀ ਅਣਗਹਿਲਾ ਕਰ ਦਿੰਦੇ ਹਾਂ। ਅਸੀਂ ਇੱਕ ਟੂਰ ਪਲੈਨ ਕੀਤਾ, ਉਹਦੇ ਵਿੱਚ ਸਭ ਚੀਜ਼ਾਂ ਪਲੈਨ ਸੀ, ਬਟ ਅਸੀਂ ਕੁਦਰਤ ਨੂੰ ਭੁੱਲ ਗਏ ਕਿ ਕੁਦਰਤ ਆਪਣਾ ਅਗਰ ਕਰਿਸ਼ਮਾ ਦਿਖਾ ਦੇਗੀ ਨਾ, ਤੇ ਉਹ ਕਰਿਸ਼ਮਾ ਸਾਡੀ ਸਿਹਤ ਨੂੰ ਵੀ ਵਿਗਾੜ ਸਕਦਾ। ਉੱਥੋਂ ਮੈਂ ਕੁਝ ਲਾਈਨਾਂ ਲਿਖੀਆਂ। ਕਹਿੰਦੇ ਵੀ ਇਹ ਮਨਾ ਤੂੰ ਰੁਕ ਕੇ ਦੇਖ ਤਮਾਸ਼ਾ ਕੁਦਰਤ ਦਾ, ਬੰਦਾ ਬੋਲੇ ਮੈਂ ਸਭ ਤੋਂ ਉੱਚਾ, ਬੰਦਾ ਬੋਲੇ ਮੈਂ ਸਭ ਤੋਂ ਉੱਚਾ, ਮੈਂ ਸਭ ਕੁਝ ਹੀ ਕਰ ਸਕਦਾ। ਕੁਦਰਤ ਬੋਲੇ ਕਰਕੇ ਦਿਖਾ, ਮੈਂ ਪਲਾਂ 'ਚ ਢੇਰੀ ਕਰ ਸਕਦਾ। ਕੁਦਰਤ ਦੇ ਰੰਗਾਂ ਨੂੰ ਕੋਈ ਨਾ ਸਮਝੇ, ਨਾ ਸਮਝਣ ਦਾ ਬਲ ਮਿਲੇ। ਬੰਦਾ ਚਾਹੇ ਕੁਝ ਵੀ ਸੋਚੇ, ਕੁਦਰਤ ਨੂੰ ਨਾ ਸਮਝ ਸਕੇ। ਕੁਦਰਤ ਦੇ ਰੰਗ ਨੇ ਸਭ ਤੋਂ ਉੱਚੇ, ਪਲਾਂ 'ਚ ਨੀਚੇ ਤੇ ਪਲਾਂ 'ਚ ਉੱਚੇ। ਅਗਲੀਆਂ ਲਾਈਨਾਂ ਤਾਂ ਬਿਲਕੁਲ ਮੇਰੇ ਲਈ ਨੇ। ਪਲਾਂ 'ਚ ਸਿਹਤ ਨੂੰ ਵਿਗੜ ਹੀ ਜਾਵੇ, ਪਲਾਂ 'ਚ ਮੂੰਹ 'ਤੇ ਹਾਸਾ ਆਵੇ। ਕੁਦਰਤ ਦੇ ਇਹ ਸਾਰੇ ਰੰਗ ਜ਼ਿੰਦਗੀ ਦੀ ਸਿਖਾਉਂਦੀ ਢੰਗ। ਕੁਦਰਤ ਨੇ ਸਾਨੂੰ ਸਭ ਕੁਝ ਦਿੱਤਾ, ਪਰ ਅਸੀਂ ਇਸ ਦਾ ਵਿਗਾੜ ਹੀ ਕੀਤਾ। ਕੁਦਰਤ ਨੇ ਸਾਨੂੰ ਸਭ ਕੁਝ ਦਿੱਤਾ, ਪਰ ਅਸੀਂ ਤਾਂ ਇਸ ਦਾ ਵਿਗਾੜ ਹੀ ਕੀਤਾ।